ਸੰਗਤ ਜੀ, ਸਾਡੇ ਘਰ ਕਾਫੀ ਸਾਰੀਆਂ ਕਾਟੂਆਂ ਰਹਿੰਦੀਆਂ ਹਨ ਜੀ। ਸਾਡੇ ਘਰ ਵਿੱਚ ਪੁਰਾਣੀ ਨਿੰਮ ਹੋਣ ਕਰਕੇ ਉਸ ਦੇ ਕਾਫੀ ਸਾਰੇ ਤਣੇ ਸੁੱਕ ਗਏ ਹਨ ਜੀ, ਜਿਸ ਵਿੱਚ ਸੰਗਤ ਜੀ ਸਿਉਂਖ ਨੇ ਉਸ ਨੂੰ ਥੋੜ੍ਹਾ ਜਿਹਾ ਖੋਖਲਾ ਕਰ ਦਿੱਤਾ ਹੈ ਜੀ, ਭਾਵ ਕਿ ਉਸ ਸੁੱਕੇ ਡਾਹਣੇ ਵਿੱਚ ਸੁਰਾਖ ਕਰ ਦਿੱਤੇ ਹਨ। ਸੰਗਤ ਜੀ, ਹੁਣ ਉਸ ਵਿੱਚ ਇੱਕ ਕਾਟੋ ਨੇ ਆਪਣਾ ਆਲ੍ਹਣਾ ਬਣਾ ਲਿਆ ਹੈ ਜੀ ਅਤੇ ਉਮੀਦ ਹੈ ਕਿ 3 ਤੋਂ 4 ਬੱਚਿਆਂ ਨੂੰ ਉਹ ਜ਼ਰੂਰ ਜਨਮ ਦੇਵੇਗੀ ਜੀ। ਇਸ ਕਰਕੇ ਮੈਂ ਉੱਥੇ ਕਾਫੀ ਤਰ੍ਹਾਂ ਦੇ ਬੀਜ ਸੁੱਟ ਦਿੰਦਾ ਹਾਂ, ਜਿਵੇਂ ਕਿ ਪੇਠੇ ਦੇ ਬੀਜ ਜਾਂ ਰੋਟੀ ਵੀ ਚੂਰ ਕੇ ਪਾ ਦਿੰਦਾ ਹਾਂ ਜੀ। ਇਸ ਦੇ ਨਾਲ ਹੀ ਸੰਗਤ ਜੀ ਉਸ ਦਾ ਸਹੀ ਵੇਲੇ ਢਿੱਡ ਭਰ ਜਾਂਦਾ ਹੈ ਅਤੇ ਉਹ ਆਰਾਮ ਕਰਦੀ ਰਹਿੰਦੀ ਹੈ ਜੀ। ਸੰਗਤ ਜੀ, ਇਹ ਕਰਮ ਜੋ ਕਿ ਵਾਹਿਗੁਰੂ ਜੀ ਮੇਰੇ ਤੋਂ ਕਰਵਾ ਰਹੇ ਹਨ, ਇਹ ਪਾਪ ਕਿਸੇ ਵੀ ਰੂਪ ਵਿੱਚ ਨਹੀਂ ਹੋ ਸਕਦਾ ਜੀ। ਕਿਸੇ ਦਾ ਢਿੱਡ ਭਰਨਾ, ਉਹ ਵੀ ਸੰਗਤ ਜੀ ਬੇਜ਼ੁਬਾਨਿਆਂ ਦਾ, ਤਾਂ ਇਹ ਕਿਸੇ ਵੀ ਤਰ੍ਹਾਂ ਦਾ ਕੁਦਰਤ ਨਾਲ ਅਸੀਂ ਖਿਲਵਾੜ ਨਹੀਂ ਕਰਦੇ। ਹਮੇਸ਼ਾ ਹੀ ਬੇਜ਼ੁਬਾਨੇ ਆਪਣੇ ਢਿੱਡੋਂ ਸਾਡੇ ਲਈ ਅਰਦਾਸ ਕਰਦੇ ਹਨ, ਜੋ ਕਿ ਸਿਰਫ ਉਹ ਅਕਾਲ ਪੁਰਖ ਹੀ ਸਮਝ ਸਕਦੇ ਹਨ ਜੀ। ਸੰਗਤ ਜੀ, Punjabi Guru Upay ਚੈਨਲ ਤੇ ਆਈ ਸਭ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੰਛੀਆਂ ਨੂੰ ਦਾਣਾ ਪਾ ਕੇ ਉਹਨਾਂ ਨੂੰ ਆਲਸੀ ਬਣਾ ਰਹੇ ਹਾਂ। ਕੀ ਇਸ ਤਰ੍ਹਾਂ ਕਰਨ ਨਾਲ ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਹਾਂ? ਕਈ ਸੰਗਤਾਂ ਹਨ ਜੋ ਕਿ ਰੱਬੀ ਰੂਪ ਬਣ ਕੇ ਇਹਨਾਂ ਲਈ ਲੱਕੜ ਦੇ ਆਲ੍ਹਣੇ ਵੀ ਬਣਾਉਂਦੀਆਂ ਹਨ। ਤਾਂ ਸੰਗਤ ਜੀ, ਕੀ ਉਹ ਸੰਗਤਾਂ ਇਸ ਤਰ੍ਹਾਂ ਕਰਕੇ ਇਹਨਾਂ ਪੰਛੀਆਂ ਨੂੰ ਅਪਾਹਿਜ ਬਣਾ ਦੇਣਗੀਆਂ? ਇਸ ਤਰ੍ਹਾਂ ਦੇ ਸਵਾਲ ਸੰਗਤਾਂ ਦੁਆਰਾ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਪੁੱਛੇ ਜਾਂਦੇ ਹਨ ਜੀ। ਜੋ ਵੀ ਸੰਗਤਾਂ ਪੰਛੀਆਂ ਪਰਿੰਦਿਆਂ ਨੂੰ ਦਾਣਾ ਪਾਉਂਦੀ ਹੈ, ਉਹਨਾਂ ਦਾ ਢਿੱਡ ਭਰਦੀ ਹੈ ਅਤੇ ਜਾਂ ਫਿਰ ਉਹਨਾਂ ਲਈ ਰਹਿਣ ਬਸੇਰਾ ਬਣਾਉਂਦੀ ਹੈ ਕੁਦਰਤੀ ਤੌਰ 'ਤੇ, ਕੀ ਇਹ ਇੱਕ ਸਹੀ ਕਰਮ ਹੈ ਜੋ ਕਿ ਸੰਗਤਾਂ ਦੁਆਰਾ ਆਪਣੇ ਦਸਾਂ ਨੌਹਾਂ ਦੁਆਰਾ ਕੀਤਾ ਜਾ ਰਿਹਾ ਹੈ ਜੀ, ਜਾਂ ਫਿਰ ਸੰਗਤਾਂ ਇਹ ਕਿਸੇ ਰੂਹਾਨੀ ਸੇਵਾ ਦੀ ਸ਼ਕਲ ਵਿੱਚ ਵਾਹਿਗੁਰੂ ਦੁਆਰਾ ਸਾਨੂੰ ਹੀ ਸੇਵਾ ਦਾ ਜ਼ਰੀਆ ਬਣਾਇਆ ਜਾ ਰਿਹਾ ਹੈ ਜੀ? ਤਾਂ ਸੰਗਤ ਜੀ, ਆਓ ਆਪਾਂ ਗੱਲ ਕਰੀਏ ਧਾਰਮਿਕ ਵਿਸ਼ਵਾਸਾਂ, ਕੁਦਰਤੀ ਤਰਤੀਬਾਂ ਅਤੇ ਅਜਿਹੇ ਰੂਹਾਨੀ ਸਰੀਰਾਂ ਬਾਰੇ ਜੋ ਇਸ ਤਰ੍ਹਾਂ ਦੇ ਕੰਮ ਕਰਦੇ ਹਨ ਜੀ। ਤਾਂ ਸੰਗਤ ਜੀ, ਅਸੀਂ ਕੁਦਰਤੀ ਤੌਰ 'ਤੇ ਇਸ ਕਰਮ ਨੂੰ ਦੇਖਦੇ ਹਾਂ ਜੋ ਕਿ ਕਾਫੀ ਸੰਗਤਾਂ ਦੁਆਰਾ ਇਹਨਾਂ ਪੰਛੀਆਂ ਲਈ ਅੱਜ ਦੇ ਸਮੇਂ ਵਿੱਚ ਕੀਤਾ ਜਾ ਰਿਹਾ ਹੈ ਜੀ। ਤਾਂ ਸੰਗਤ ਜੀ, ਕੁਦਰਤ ਨੇ ਹਰੇਕ ਜੀਵ ਨੂੰ ਜਿਉਂਦੇ ਰਹਿਣ ਦੇ ਲਈ ਇੱਕ ਵਿਧੀ ਦਿੱਤੀ ਹੈ। ਪੰਛੀ ਉੱਡ ਸਕਦੇ ਹਨ, ਆਪਣੇ ਲਈ ਦਾਣਾ ਚੁਗ ਸਕਦੇ ਹਨ, ਉਹ ਆਪਣੀ ਖੁਰਾਕ ਲੱਭਣ ਵਿੱਚ ਪੂਰੇ ਮਾਹਰ ਹਨ ਜੀ। ਇਹ ਉਹਨਾਂ ਦੀ ਜ਼ਿੰਦਗੀ ਦਾ ਇੱਕ ਹਿੱਸਾ ਹੈ ਜੀ। ਪਰ ਇਸ ਦਾ ਇਹ ਮਤਲਬ ਨਹੀਂ ਕਿ ਜੇ ਅਸੀਂ ਉਹਨਾਂ ਨੂੰ ਖਾਣਾ ਪਾਈਏ ਤਾਂ ਉਹ ਕੰਮ ਕਰਨਾ ਛੱਡ ਦੇਣਗੇ। ਸੰਗਤ ਜੀ, ਉਹ ਘੰਟਿਆਂ ਤੱਕ ਉੱਡਦੇ ਰਹਿੰਦੇ ਹਨ, ਦਾਣਾ ਲੱਭਦੇ ਹਨ, ਪਾਣੀ ਪੀਂਦੇ ਹਨ। ਉਹ ਆਲਸੀ ਕਦੇ ਵੀ ਨਹੀਂ ਹੋ ਸਕਦੇ। ਉਹਨਾਂ ਦਾ ਜੀਵਨ ਲਗਾਤਾਰ ਉੱਡਣਾ ਹੈ ਜੀ, ਦਾਣਾ ਚੁਗਣਾ ਹੈ ਅਤੇ ਰੁੱਖਾਂ ਵਿੱਚ ਵਸਣਾ ਹੈ ਜੀ।
ਇਹ ਸਾਰੇ ਕੁਦਰਤੀ ਤਰੀਕੇ ਹਨ ਜੋ ਕਿ ਕਿਸੇ ਵੀ ਕਾਰਨ ਕਰਕੇ ਬਦਲ ਨਹੀਂ ਸਕਦੇ ਜੀ। ਪਰ ਕੁਝ ਸੰਗਤਾਂ ਅਜਿਹੀਆਂ ਹਨ ਜੋ ਸਿਰਫ ਇੱਕ ਮੁੱਠੀ ਦਾਣਿਆਂ ਨੂੰ ਪਾਉਣ ਨਾਲ ਇਹ ਸੋਚ ਜਾਂਦੀਆਂ ਹਨ ਕਿ ਇਹ ਖੁਦ ਦਾਣਾ ਚੁਗਣਾ ਭੁੱਲ ਜਾਣਗੇ। ਸੰਗਤ ਜੀ, ਕਿੰਨੀ ਸ਼ਰਮ ਵਾਲੀ ਗੱਲ ਹੈ ਕਿ ਅਸੀਂ ਕੁਦਰਤ ਦੇ ਬਣਾਏ ਹੋਏ ਸਾਰੇ ਰੁੱਖਾਂ ਨੂੰ ਖਾ ਗਏ। ਕੁਦਰਤੀ ਥਾਵਾਂ 'ਤੇ ਜਿੱਥੇ ਪੰਛੀ ਆਪਣੇ ਆਲ੍ਹਣੇ ਬਣਾਉਂਦੇ ਸਨ, ਅਸੀਂ ਉਹਨਾਂ ਥਾਵਾਂ ਨੂੰ ਵੀ ਪੱਕਾ ਕਰ ਚੁੱਕੇ ਹਾਂ ਅਤੇ ਅਸੀਂ ਬੜੇ ਆਰਾਮ ਦੇ ਨਾਲ ਇਹ ਕਹਿ ਕੇ ਸਾਰ ਦਿੰਦੇ ਹਾਂ ਕਿ ਇਹ ਆਲਸੀ ਹੋ ਜਾਣਗੇ ਜੀ। ਸੰਗਤ ਜੀ, ਜਿੱਥੇ ਜਿੱਥੇ ਪੰਛੀਆਂ ਨੇ ਆਪਣੇ ਪੈਰ ਪਾਏ ਹਨ, ਖੁਦ ਰੱਬ ਵੀ ਉਸ ਜਗ੍ਹਾ 'ਤੇ ਆ ਕੇ ਵਸ ਜਾਂਦਾ ਹੈ ਜੀ। ਪਰ ਸੰਗਤ ਜੀ, ਜਿੱਥੇ ਮਨੁੱਖ ਨੇ ਪੈਰ ਪਾ ਲਏ, ਉੱਥੇ ਸਿਰਫ ਗੰਦਗੀ, ਈਰਖਾ ਅਤੇ ਸਿਰਫ ਹੋਰਾਂ ਦੇ ਲਈ ਨਫ਼ਰਤ ਹੀ ਪੈਦਾ ਹੋਈ ਹੈ ਜੀ। ਤੁਸੀਂ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਹੋ ਤਾਂ ਕਿਸੇ ਵੀ ਧਰਮ ਵਿੱਚ ਇਹ ਕਿਤੇ ਵੀ ਨਹੀਂ ਲਿਖਿਆ ਕਿ ਕਿਸੇ ਦਾ ਭਲਾ ਨਾ ਕਰੋ। ਹਰ ਧਰਮ ਵਿੱਚ ਇਹੀ ਮੰਨਿਆ ਗਿਆ ਹੈ ਕਿ ਪੰਛੀਆਂ ਨੂੰ ਦਾਣਾ ਪਾਉਣਾ ਪੁੰਨ ਦਾ ਕੰਮ ਹੁੰਦਾ ਹੈ ਜੀ। ਗੁਰੂ ਨਾਨਕ ਦੇਵ ਜੀ ਦੇ ਬਚਨ ਹਨ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇੱਥੇ ਹਰ ਕੋਈ ਕੁਦਰਤ ਦਾ ਹਿੱਸਾ ਹੈ ਜੀ। ਜੋ ਵੀ ਅਸੀਂ ਇਸ ਕੁਦਰਤ ਦੇ ਨਾਲ ਕਰਦੇ ਹਾਂ, ਉਹੀ ਸਾਨੂੰ ਬਦਲੇ ਵਿੱਚ ਕਿਸੇ ਨਾ ਕਿਸੇ ਦਿਨ ਮਿਲ ਹੀ ਜਾਂਦਾ ਹੈ ਜੀ। ਇਹਨਾਂ ਦੀ ਸੇਵਾ ਕਰਨੀ ਰੱਬ ਦੀ ਸੇਵਾ ਕਰਨ ਦੇ ਬਰਾਬਰ ਹੈ ਜੀ। ਪੰਛੀਆਂ ਨੂੰ ਆਲ੍ਹਣੇ ਬਣਾ ਕੇ ਦੇਣਾ ਇਹਨਾਂ ਨੂੰ ਆਲਸੀ ਬਣਾਉਣਾ ਹੁੰਦਾ ਹੈ। ਇਹ ਬਹੁਤ ਗਲਤ ਧਾਰਨਾ ਹੈ ਜੀ। ਸੰਗਤ ਜੀ, ਕਈ ਲੋਕ ਕਹਿੰਦੇ ਹਨ ਕਿ ਜਦੋਂ ਵੀ ਪੰਛੀ ਸੌਖਾ ਖਾਣਾ ਖਾਣ ਲੱਗ ਜਾਣ, ਉਹ ਕੰਮ ਕਰਨਾ ਛੱਡ ਦਿੰਦੇ ਹਨ। ਪਰ ਸੋਚੋ ਸੰਗਤ ਜੀ, ਪੰਛੀ ਪੂਰਾ ਦਿਨ ਇੱਕ ਥਾਂ 'ਤੇ ਨਹੀਂ ਰਹਿੰਦੇ। ਖਾਣਾ ਖਾਣ ਤੋਂ ਬਾਅਦ ਵੀ ਉਹ ਹਮੇਸ਼ਾ ਭੋਜਨ ਦੀ ਤਲਾਸ਼ ਵਿੱਚ ਹੀ ਰਹਿੰਦੇ ਹਨ। ਉਹਨਾਂ ਦੀ ਇਹ ਆਦਤ ਕੁਦਰਤੀ ਹੈ ਜੀ। ਅਸੀਂ ਚਾਹੁੰਦੇ ਹੋਏ ਵੀ ਉਹਨਾਂ ਨੂੰ ਆਲਸੀ ਨਹੀਂ ਬਣਾ ਸਕਦੇ। ਪਰ ਸੰਗਤ ਜੀ, ਉਹ ਸੰਗਤਾਂ ਜੋ ਇਹਨਾਂ ਨੂੰ ਦਾਣਾ ਵੀ ਨਹੀਂ ਪਾਉਂਦੀਆਂ, ਉਹਨਾਂ ਲਈ ਇਹ ਕਹਾਵਤ ਯਾਦ ਆਉਂਦੀ ਹੈ ਕਿ ਜਦੋਂ ਵੀ ਰੱਬ ਮਾਰਦਾ ਹੈ, ਪਹਿਲਾਂ ਮੱਤ ਹੀ ਮਾਰਦਾ ਹੈ ਜੀ। ਸੰਗਤ ਜੀ, ਅਜਿਹੇ ਲੋਕਾਂ ਦੀ ਮੱਤ ਮਰ ਚੁੱਕੀ ਹੈ ਜੀ। ਇਹਨਾਂ ਨੂੰ ਇਹ ਵੀ ਗਿਆਨ ਨਹੀਂ ਕਿ 84 ਲੱਖ ਜੂਨਾਂ ਵਿੱਚੋਂ ਆਪਾਂ ਵੀ ਲੰਘਣਾ ਹੈ। ਅਸੀਂ ਵੀ ਕਿਸੇ ਵੇਲੇ ਇਸੇ ਤਰ੍ਹਾਂ ਹੀ ਭੋਜਨ ਦੀ ਤਲਾਸ਼ ਵਿੱਚ ਇੱਧਰ ਉੱਧਰ ਭਟਕਦੇ ਫਿਰਾਂਗੇ ਜੀ। ਅਤੇ ਜਿਹੜੀ ਸੰਗਤ ਅੱਜ ਇਹਨਾਂ ਬੇਜ਼ੁਬਾਨਾਂ ਦੀ ਮਦਦ ਕਰਦੀ ਹੈ, ਰੱਬ ਉਹਨਾਂ ਦੀ ਮਦਦ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਕਰਨਗੇ। ਜਦੋਂ ਵੀ ਅਸੀਂ ਪੰਛੀਆਂ ਨੂੰ ਦਾਣਾ ਪਾਉਂਦੇ ਹਾਂ, ਉਹਨਾਂ ਲਈ ਘਰ ਬਣਾਉਂਦੇ ਹਾਂ, ਭਾਵੇਂ ਅਸੀਂ ਕੋਈ ਗੱਤੇ ਦਾ ਡੱਬਾ ਛੱਤ ਦੇ ਨਾਲ ਟੰਗ ਦਿੰਦੇ ਹਾਂ ਜਾਂ ਲੱਕੜ ਦੇ ਬਣਾਏ ਹੋਏ ਘਰ ਕਿਸੇ ਦਰੱਖਤ ਨਾਲ ਟੰਗ ਦਿੰਦੇ ਹਾਂ, ਤਾਂ ਅਸੀਂ ਉਹਨਾਂ ਦੀ ਮਦਦ ਕਰ ਦਿੰਦੇ ਹਾਂ ਜੀ। ਅਸੀਂ ਇਹ ਦੱਸਦੇ ਹਾਂ ਕਿ ਸਾਡੇ ਗੁਰੂ ਪੀਰਾਂ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ ਜੀ ਅਤੇ ਅਸੀਂ ਕੁਦਰਤ ਦੇ ਬਣਾਏ ਹੋਏ ਸਾਰੇ ਜੀਵਾਂ ਨਾਲ ਕਿੰਨਾ ਮੋਹ ਪਿਆਰ ਕਰਦੇ ਹਾਂ ਜੀ। ਅਸੀਂ ਦੱਸਦੇ ਹਾਂ ਜੀ ਕਿ ਮਨੁੱਖਤਾ ਅੱਜ ਵੀ ਜਿਉਂਦੀ ਹੈ ਜੀ। ਸੰਗਤ ਜੀ, ਮੇਰੀ ਇੱਕ ਬੇਨਤੀ ਜ਼ਰੂਰ ਪ੍ਰਵਾਨ ਕਰਿਓ ਜੀ ਕਿ ਇਹ ਸਾਨੂੰ ਸਾਡੇ ਬੱਚਿਆਂ ਨੂੰ ਵੀ ਸਿਖਾਉਣਾ ਚਾਹੀਦਾ ਹੈ, ਕਿਉਂਕਿ ਕਿਸੇ ਦੀ ਮਦਦ ਕਰਨੀ ਸਭ ਤੋਂ ਚੋਟੀ ਦੀ ਸਿੱਖਿਆ ਹੁੰਦੀ ਹੈ।
ਕਿਸੇ ਨੂੰ ਕੁਝ ਦੇਣਾ ਅਤੇ ਉਸ ਦੇ ਬਦਲੇ ਕੁਝ ਵੀ ਉਸ ਤੋਂ ਨਾ ਲੈਣਾ ਜੀ। ਅਸਲ ਵਿੱਚ ਸੰਗਤ ਜੀ, ਸਵਾਲ ਇਹ ਨਹੀਂ ਕਿ ਪੰਛੀ ਆਲਸੀ ਬਣਦੇ ਹਨ ਜਾਂ ਨਹੀਂ, ਸਵਾਲ ਇਹ ਹੈ ਕਿ ਕਿਤੇ ਅਸੀਂ ਆਪਣੇ ਫਰਜ਼ਾਂ ਤੋਂ ਆਲਸੀ ਤਾਂ ਨਹੀਂ ਹੋ ਰਹੇ। ਜਦੋਂ ਅਸੀਂ ਖਾਲੀ ਬੈਠੇ ਰਹੀਏ, ਕਿਸੇ ਨੂੰ ਦਾਣਾ ਵੀ ਨਾ ਪਾਈਏ, ਨਾ ਗਰੀਬਾਂ ਦੀ ਮਦਦ ਕਰੀਏ ਅਤੇ ਨਾ ਜੀਵਾਂ ਦੀ ਮਦਦ ਕਰੀਏ, ਤਾਂ ਆਲਸੀ ਅਸੀਂ ਹਾਂ ਸੰਗਤ ਜੀ, ਨਾ ਕਿ ਪੰਛੀ। ਸੰਗਤ ਜੀ, ਇਸ ਦੇ ਨਾਲ ਹੀ ਇੱਕ ਹੋਰ ਜ਼ਰੂਰੀ ਗੱਲ ਯਾਦ ਰੱਖਣਾ ਕਿ ਗਰਮੀਆਂ ਵੱਧ ਰਹੀਆਂ ਹਨ। ਗਰਮੀਆਂ ਵਿੱਚ ਪੰਛੀਆਂ ਨੂੰ ਪਾਣੀ ਪਾਉਣਾ ਉਹਨਾਂ ਦੀ ਜ਼ਿੰਦਗੀ ਬਚਾ ਸਕਦਾ ਹੈ ਜੀ। ਛੱਤ 'ਤੇ ਜਾਂ ਬਰਾਂਡੇ ਵਿੱਚ ਮਿੱਟੀ ਦੀ ਕੁੱਜੀ ਵਿੱਚ ਸਾਫ਼ ਪਾਣੀ ਜ਼ਰੂਰ ਰੱਖੋ ਜੀ। ਹਰ ਰੋਜ਼ ਪਾਣੀ ਨੂੰ ਬਦਲਣਾ ਨਾ ਭੁੱਲੋ। ਸਿਰਫ ਇੱਕ ਪੁੰਨ ਦਾ ਕੰਮ ਕਰਨ ਨਾਲ ਦੇਖਿਓ ਵਾਹਿਗੁਰੂ ਜੀ ਕਿਵੇਂ ਤੁਹਾਡੇ ਤੋਂ ਖੁਸ਼ ਹੋ ਜਾਂਦੇ ਹਨ ਅਤੇ ਤੁਹਾਡੇ ਉੱਪਰ ਆਪਣੀ ਮਿਹਰ ਕਰਦੇ ਹਨ ਜੀ। ਸੰਗਤ ਜੀ, ਮੈਂ ਕਈ ਅਜਿਹੇ ਲੋਕ ਵੀ ਦੇਖੇ ਹਨ ਜੋ ਆਪਣੇ ਬੱਚਿਆਂ ਦੇ ਸਾਹਮਣੇ ਕੁੱਤਿਆਂ ਨੂੰ ਪੈਰ ਮਾਰਦੇ ਹਨ ਜਾਂ ਬਿਨਾਂ ਗੱਲੋਂ ਡੰਡੇ ਮਾਰ ਕੇ ਭਜਾ ਦਿੰਦੇ ਹਨ ਅਤੇ ਉਹਨਾਂ ਮਗਰ ਉਹਨਾਂ ਦੇ ਬੱਚੇ ਵੀ ਇਸੇ ਤਰ੍ਹਾਂ ਹੀ ਕਰਦੇ ਹਨ ਜੀ। ਪਰ ਮੇਰੀ ਬੇਨਤੀ ਹੈ ਕਿ ਤੁਸੀਂ ਇਹ ਕਦੇ ਵੀ ਨਾ ਕਰਿਓ। ਉਸ ਪਰਮਾਤਮਾ ਨੂੰ ਖੁਸ਼ ਕਰਨ ਦੇ ਲਈ ਸਿਰਫ ਇੱਕੋ ਇੱਕ ਮੰਤਰ ਹੈ ਜੀ ਕਿ ਹੋਰਾਂ ਦੀ ਮਦਦ ਕਰੋ। ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦਿਓ ਕਿ ਜੇਕਰ ਉਸ ਪਰਮਾਤਮਾ ਨੇ ਸਾਨੂੰ ਸੋਚਣ ਦੀ ਸ਼ਕਤੀ ਦਿੱਤੀ ਹੈ ਤਾਂ ਕਿਉਂ ਨਾ ਸਾਰਿਆਂ ਦੇ ਲਈ, ਇਸ ਕੁਦਰਤ ਦੇ ਲਈ ਅਤੇ ਇਹਨਾਂ ਬੇਜ਼ੁਬਾਨਾਂ ਦੇ ਲਈ ਕੁਝ ਚੰਗਾ ਸੋਚਿਆ ਜਾਵੇ, ਜਿਸ ਕਰਮ ਨੂੰ ਕਰਨ ਦੇ ਨਾਲ ਸਾਡੇ ਜੀਵਨ ਦੇ ਮਕਸਦ ਵੀ ਪੂਰੇ ਹੋ ਜਾਣ। ਕਿਉਂਕਿ ਸੰਗਤ ਜੀ, ਕੌੜਾ ਸੱਚ ਇਹੀ ਹੈ ਕਿ ਅਸੀਂ ਜਿੰਨਾ ਮਰਜ਼ੀ ਧਨ ਕਮਾ ਲਈਏ, ਪਰ ਸਾਡੇ ਨਾਲ ਸਿਰਫ ਸਾਡੇ ਕੀਤੇ ਹੋਏ ਕਰਮ ਹੀ ਜਾਣੇ ਹਨ। ਹੁਣ ਆਪਾਂ ਖੁਦ ਤੋਂ ਇਹ ਸੋਚਣਾ ਹੈ ਕਿ ਅਸੀਂ ਕਿਸੇ ਦੇ ਕਿੰਨਾ ਕੁ ਕੰਮ ਆ ਸਕਦੇ ਹਾਂ। ਇਸ ਲਈ ਸੰਗਤ ਜੀ, ਹਮੇਸ਼ਾ ਬੇਜ਼ੁਬਾਨਾਂ ਦੀ ਮਦਦ ਕਰਦੇ ਰਹੋ। ਕਈ ਕਿਤਾਬਾਂ ਵਿੱਚ ਵੀ ਇਹੀ ਲਿਖਿਆ ਹੈ ਕਿ ਪੰਛੀਆਂ ਨੂੰ ਦਾਣਾ ਪਾਉਣਾ ਕੁਦਰਤ ਦੇ ਖਿਲਾਫ ਹੈ, ਪਰ ਸੰਗਤ ਜੀ ਯਾਦ ਰੱਖੋ, ਇਹ ਕਿਤਾਬਾਂ ਵੀ ਇਸੇ ਤਰ੍ਹਾਂ ਦੇ ਇਨਸਾਨਾਂ ਨੇ ਹੀ ਲਿਖੀਆਂ ਹਨ ਜਿਨ੍ਹਾਂ ਨੇ ਖੁਦ ਦੇ ਕਰਮ ਕਦੇ ਵੀ ਉਹਨਾਂ ਨੂੰ ਚੰਗੇ ਦਿਨ ਨਹੀਂ ਦਿਖਾ ਸਕਦੇ, ਜੋ ਕਿ ਕਿਸੇ ਦੀ ਮਦਦ ਨਹੀਂ ਕਰ ਸਕਦੇ। ਵਾਹਿਗੁਰੂ ਜੀ ਵੀ ਉਹਨਾਂ ਦੀ ਮਦਦ ਔਖੇ ਵੇਲੇ ਨਹੀਂ ਕਰਨਗੇ ਜੀ। ਇਸ ਲਈ ਜੇਕਰ ਤੁਸੀਂ ਕਿਸੇ ਦੀ ਮਦਦ ਕਰੋਗੇ, ਕਿਸੇ ਦਾ ਢਿੱਡ ਭਰੋਗੇ, ਤਾਂ ਵਾਹਿਗੁਰੂ ਪਰਮਾਤਮਾ ਜੀ ਵੀ ਤੁਹਾਡੇ ਘਰੇ ਕਦੇ ਵੀ ਦਾਣਿਆਂ ਦੀ ਕਮੀ ਨਹੀਂ ਰੱਖਣਗੇ ਜੀ। ਅਤੇ ਜੋ ਵੀ ਕੁਝ ਤੁਹਾਨੂੰ ਚਾਹੀਦਾ ਹੋਵੇਗਾ ਉਹ ਬਿਨਾਂ ਸੋਚੇ ਸਮਝੇ ਤੁਹਾਨੂੰ ਮਿਲ ਜਾਵੇਗਾ ਜੀ। ਇਸੇ ਤਰ੍ਹਾਂ ਹੀ ਸੰਗਤ ਜੀ, ਅੱਜ ਦੀ ਆਪਣੀ ਪਿਆਰੀ ਜਿਹੀ ਵੀਡੀਓ ਖਤਮ ਹੁੰਦੀ ਹੈ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।